ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ ਇੱਕ ਵਾਰ ਫਿਰ। ਆਪਾਂ ਇੱਥੇ ਆਏ ਹਾਂ। ਆਪਾਂ ਤੁਹਾਨੂੰ ਅੱਜ ਸਿਰਫ MSP ਦੇ ਵਿਸ਼ੇ ਦੇ ਉੱਤੇ ਆਸਾਨ ਸ਼ਬਦਾਂ ਦੇ ਵਿੱਚ ਇਹ ਵੀਡੀਓ ਬਣਾ ਰਹੇ ਹਾਂ, ਕਿਉਂਕਿ ਇੱਥੇ ਸਭ ਤੋਂ ਵੱਧ ਸਵਾਲ ਇਸ ਮੋਰਚੇ ਦੇ ਵਿੱਚ, ਇਸ ਕਿਸਾਨ ਅੰਦੋਲਨ ਦੇ ਵਿੱਚ ਇਹੀ ਉੱਠਦਾ ਹੈ ਕਿ ਸਿਰਫ ਪੰਜਾਬ ਵਾਲੇ ਹੀ ਕਿਉਂ MSP ਚਾਹੁੰਦੇ ਹਨ? ਕਿਉਂਕਿ ਕਿਸਾਨ ਦੇਸ਼ ਦੇ ਵਿੱਚ ਹੋਰ ਵੀ ਹਨ, ਜਿਵੇਂ ਕਿ ਸਾਰੇ 70% ਸਾਡੇ ਭਾਰਤ ਦਾ ਜੋ ਹਿੱਸਾ ਹੈ ਖੇਤੀ ਆਧਾਰਿਤ ਹੈ, ਪਰ MSP ਵਾਸਤੇ ਇਹ ਸਿਰਫ ਪੰਜਾਬ ਵਾਲੇ ਹੀ ਕਿਉਂ ਮੋਹਰੇ ਹਨ? ਇਸ ਵਿਸ਼ੇ ਦੇ ਉੱਤੇ ਮੈਂ ਤੁਹਾਨੂੰ ਜਰਾ ਵਿਸਥਾਰ ਨਾਲ ਦੱਸ ਰਿਹਾ ਹਾਂ ਕਿ ਜੋ ਅੰਦੋਲਨ ਚੱਲ ਰਿਹਾ ਆ, ਅੱਗੇ ਵੀ ਚੱਲਿਆ ਸੀ 2021 ਦੇ ਵਿੱਚ, ਉਦੋਂ ਵੀ ਤੇ ਹੁਣ ਵੀ MSP ਵਾਲੇ ਵਿਸ਼ੇ ਦੇ ਉੱਤੇ ਸਰਕਾਰ ਨੇ ਚੰਗੀ ਤਰ੍ਹਾਂ ਕਿਸਾਨਾਂ ਦੀ ਬਾਂਹ ਨਹੀਂ ਫੜੀ ਹੈ। ਜੇ ਬਾਂਹ ਇੱਕ ਵਾਰ ਚੰਗੀ ਤਰ੍ਹਾਂ ਫੜੀ ਹੁੰਦੀ ਜਾਂ ਇਹ ਮੁੱਦਾ ਸੁਲਝ ਗਿਆ ਹੁੰਦਾ, ਤਾਂ ਖੈਰ ਦੁਬਾਰਾ ਇਹ ਅੰਦੋਲਨ ਕਰਨ ਦੀ ਨੌਬਤ ਨਾ ਆਉਂਦੀ। ਇੱਥੇ ਪੰਜਾਬ ਵਾਸਤੇ ਮੇਨ ਦੋ ਤਿੰਨ ਗੱਲਾਂ ਆਉਂਦੀਆਂ ਹਨ, ਜਿਨ੍ਹਾਂ ਕਰਕੇ, ਕਿਉਂਕਿ ਪੰਜਾਬ ਹੀ ਇਹਨਾਂ ਦੋ ਫਸਲਾਂ ਦਾ ਵੱਡਾ, ਸਭ ਤੋਂ ਵੱਡਾ ਹਿੱਸਾ ਇਸ ਭੰਡਾਰ ਦੇ ਵਿੱਚ ਪੰਜਾਬ ਦਾ ਹੀ ਹੈ। ਤੇ ਆਪਾਂ ਜਿਵੇਂ ਤੁਸੀਂ ਇਹ ਅੰਦੋਲਨ ਦੇਖ ਰਹੇ ਹੋ ਦਿਨ ਪਰ ਦਿਨ ਕਿਸ ਤਰ੍ਹਾਂ ਜਾਂਦਾ ਹੈ, ਅਤੇ ਸਰਕਾਰ ਅੱਜ ਫਿਰ ਇੱਕ ਮੀਟਿੰਗ ਰੱਖੀ ਹੋਈ ਹੈ ਕਿ ਜਾਣਕਾਰ ਦੱਸਦੇ ਹਨ, ਕਿਉਂਕਿ ਜਾਣਕਾਰਾਂ ਦਾ ਇਹ ਕਹਿਣਾ ਹੈ ਕਿ MSP ਇੱਕ ਔਖਾ ਵਿਸ਼ਾ ਹੈ। ਪੰਜਾਬੀ ਦੇ ਸ਼ਬਦਾਂ ਵਿੱਚ ਮੈਂ ਤੁਹਾਨੂੰ ਦੱਸ ਰਿਹਾ, ਕਿਉਂਕਿ ਹਰੇਕ ਸਰਕਾਰ, ਕਿਉਂਕਿ ਅਸੀਂ ਇੱਥੇ ਕੋਈ ਸਿਆਸੀ ਦੂਜਾ ਨਹੀਂ ਕਰ ਰਹੇ ਹੈਗੇ, ਸਿਰਫ ਕਿਸਾਨਾਂ ਦੀ ਗੱਲ ਕਰ ਰਹੇ ਹਾਂ। ਕਿਸਾਨਾਂ ਦੀ ਗੱਲ ਦਾ ਮਤਲਬ ਇਹ ਆ ਕਿ ਜਿਸ ਤਰ੍ਹਾਂ ਕਿ C2, ਜਿਹਨੂੰ ਸਵਾਮੀਨਾਥਨ ਰਿਪੋਰਟ ਕਿਹਾ ਜਾਂਦਾ, ਉਹ ਕੁੱਲ ਲਾਗਤ ਦਾ 1.5 ਗੁਣਾ ਦਿੱਤਾ ਜਾਵੇ, ਉਹਦੇ ਉੱਤੇ ਆਧਾਰਿਤ ਬਣੀ ਸੀ। ਪਰ ਕਾਂਗਰਸ ਨੇ ਵੀ ਆਪਣੇ ਸ਼ਾਸਨ ਦੇ ਵਿੱਚ ਕਦੇ ਵੀ ਉਹਨੂੰ ਲਾਗੂ ਨਹੀਂ ਕੀਤਾ, ਉਹਨੂੰ ਰਿਜੈਕਟ ਕਰਕੇ ਰੱਖ ਦਿੱਤਾ। ਤੇ ਅੰਕੜਿਆਂ ਦੇ ਹਿਸਾਬ ਨਾਲ ਮੈਂ ਤੁਹਾਨੂੰ ਇੱਥੇ ਦੱਸਦਾ ਆ ਕਿ 2014-15 ਦੇ ਵਿੱਚ ਜੋ ਫਸਲਾਂ ਦਾ ਰੇਟ ਸੀ, ਕਣਕ 1400 ਤੇ 2024 ਦੇ ਵਿੱਚ 2300 ਤੱਕਰ ਚਲੀ ਗਈ। ਰੇਟ ਬੇਸ਼ੱਕ ਵਧਿਆ ਤੇ ਕੀਮਤਾਂ ਵਿੱਚ ਵਾਧਾ ਹੋਇਆ। ਤੇ ਦੂਜੇ ਪਾਸੇ ਝੋਨਾ ਜੋ 13 ਦੇ ਵਿੱਚ 1300, 1350 ਸੀ, 24 ਦੇ ਵਿੱਚ 2350, 2400 ਤੇ ਚਲਾ ਗਿਆ। ਰੇਟ ਬੇਸ਼ੱਕ ਵਧਿਆ। ਤੇ ਇਹ ਸਾਰੀਆਂ ਫਸਲਾਂ ਜੋ ਖਰੀਦਦੀ ਆ, ਉਹ FCI ਖਰੀਦਦੀ ਆ, ਫੂਡ ਕਾਰਪੋਰੇਸ਼ਨ ਆਫ ਇੰਡੀਆ ਆ। ਤੇ ਉਹ ਖਰੀਦਣ ਤੋਂ ਬਾਅਦ ਲੋਕਾਂ ਦੇ ਵਿੱਚ ਐਵੇਂ ਦੇ ਭਾਅ ਵੰਡ ਦਿੰਦੀ ਆ।
ਤੇ ਪੰਜਾਬ ਦਾ ਸਭ ਤੋਂ ਵੱਧ ਇਹਦੇ ਵਿੱਚ ਹਿੱਸਾ ਇਸ ਕਰਕੇ ਜਾਂਦਾ ਆ ਕਿਉਂਕਿ ਜੇ ਆਪਾਂ ਅੰਕੜਿਆਂ ਦੇ ਖੇਡ 'ਤੇ ਨਜ਼ਰ ਮਾਰੀਏ ਤਾਂ ਜਾਣਨ 'ਤੇ ਪਤਾ ਲੱਗਦਾ ਆ ਕਿ ਕਣਕ ਦੀ ਸਭ ਤੋਂ ਵੱਧ ਪੈਦਾਵਾਰ ਕਰਨ ਵਾਲੇ ਅੰਕੜੇ ਜਿਹੜੇ ਆ, 9.6 ਮਿਲੀਅਨ ਟਨ ਪੰਜਾਬ ਪਹਿਲੇ ਨੰਬਰ 'ਤੇ, ਜਿਹਦੀ ਕੀਮਤ 19,300 ਕਰੋੜ ਦੇ ਲਗਭਗ ਬਣਦੀ ਆ। ਤੇ ਉਸ ਤੋਂ ਬਾਅਦ ਨੰਬਰ ਆਉਂਦਾ ਕਣਕ ਦੇ ਵਿੱਚ MP ਦਾ, ਜੋ 4.4 ਮਿਲੀਅਨ, 9900 ਕਰੋੜ। ਤੇ ਉਸ ਤੋਂ ਬਾਅਦ ਹਰਿਆਣਾ ਆਉਂਦਾ, 4.1 ਮਿਲੀਅਨ ਪ੍ਰੋਡਕਸ਼ਨ ਆ, 8256 ਕਰੋੜ ਦੇ ਲਗਭਗ। ਇਸੇ ਤਰ੍ਹਾਂ ਝੋਨਾ, ਝੋਨੇ ਦੇ ਵਿੱਚ ਵੀ ਪੰਜਾਬ ਦਾ ਹੀ ਪਹਿਲਾਂ ਆਉਂਦਾ ਆ। ਉਹ ਲਗਭਗ ਪੰਜਾਬ ਦੇ ਹਿੱਸੇ ਦੇ ਵਿੱਚ 18.7 ਮਿਲੀਅਨ ਟਨ, ਜਿਸ ਦੀ ਕੀਮਤ 36,700 ਕਰੋੜ। ਤੇ ਦੂਜਾ ਨੰਬਰ ਤੇਲੰਗਾਨਾ ਦਾ ਆਉਂਦਾ ਆ, 9.4 ਮਿਲੀਅਨ ਟਨ, ਜਿਸ ਦੀ ਕੀਮਤ 18,400 ਕਰੋੜ। ਤੇ ਤੀਜਾ ਨੰਬਰ ਛੱਤੀਸਗੜ੍ਹ ਦਾ ਆਉਂਦਾ, 9.2 ਮਿਲੀਅਨ ਟਨ, 1800 ਕਰੋੜ ਦੇ ਲਗਭਗ। ਯਾਨੀ ਕਿ ਤੇਲੰਗਾਨਾ ਤੇ ਛੱਤੀਸਗੜ੍ਹ ਲਗਭਗ ਬਰਾਬਰ ਪੈਦਾ ਕਰਦੇ ਆ ਇਹ ਦੋਏ ਫਸਲਾਂ। ਪੰਜਾਬ ਉਹਨਾਂ ਨਾਲੋਂ ਦੁੱਗਣਾ, 18.7 ਮਿਲੀਅਨ ਟਨ। ਹੁਣ ਸਵਾਲ ਇੱਥੇ ਇਹ ਹੁੰਦਾ ਆ ਕਿ 1960-70 ਦੇ ਦਹਾਕੇ ਤੋਂ ਬਾਅਦ ਜਦੋਂ ਤੋਂ ਪੰਜਾਬ ਹਰਿਆਣਾ ਦੇ ਵਿੱਚ ਹਰੀ ਕ੍ਰਾਂਤੀ ਆਈ ਆ, ਉਸ ਤੋਂ ਬਾਅਦ ਇਹ ਪ੍ਰੋਡਕਸ਼ਨ ਜਿਹੜੀ ਆ ਵੱਧਦੀ ਗਈ ਆ। ਪ੍ਰੋਡਕਸ਼ਨ ਵਧਣ ਦੇ ਨਾਲ ਨਾਲ ਇਹ ਡਿਮਾਂਡ ਬਣਦੀ ਗਈ ਆ। ਤੇ ਇਹ ਜੋ MSP ਦੀ ਡਿਮਾਂਡ ਆ, ਇਹਦੇ ਬਾਰੇ ਸਾਡੇ ਪੰਜਾਬ ਦੇ ਔਰ ਜਾਣਕਾਰਾਂ ਦਾ ਇਹ ਮੰਨਣਾ ਆ ਕਿ ਸਰਕਾਰ ਇਹਨੂੰ ਕਰ ਨਹੀਂ ਸਕਦੀ ਤੇ ਇਹ ਬਹੁਤ ਵੱਡਾ ਖਰਚਾ ਬਣਦਾ ਆ, ਸਰਕਾਰ ਦਾ ਸਾਰਾ ਬਜਟ ਇਹਦੇ 'ਤੇ ਲੱਗ ਜਾਣਾ ਆ, ਜਾਂ ਸਰਕਾਰ ਦੇ ਕੋਲ ਰੱਖਣ ਲਈ, ਸਟੋਰੇਜ ਕਰਨ ਲਈ, ਸਿਰਫ ਕਣਕ ਤੇ ਝੋਨਾ ਹੀ ਸਟੋਰੇਜ ਕਰਨ ਲਈ ਥਾਂ ਆ, ਤੇ ਇੰਨਾ ਕੁਛ ਦਾ ਅਰੇਂਜਮੈਂਟ ਕਰਨਾ ਬਹੁਤ ਔਖਾ ਆ, ਸੌਖੇ ਸ਼ਬਦਾਂ ਵਿੱਚ। ਹੁਣ ਸਵਾਲ ਇੱਥੇ ਇਹ ਉੱਠਦਾ ਆ ਕਿ ਜੇ ਸਰਕਾਰ ਨੂੰ ਸ਼ੁਰੂ ਤੋਂ ਹੀ ਇਹੀ ਲੱਗਦਾ ਸੀ, ਤਾਂ ਉਸ ਵੇਲੇ 1920-21 ਵਾਲੇ ਕਿਸਾਨ ਧਰਨੇ ਦੇ ਵਿੱਚ MSP ਦੇ ਮੁੱਦੇ ਨੂੰ ਹੁਲਾਰਾ ਕਿਉਂ ਦਿੱਤਾ ਗਿਆ? ਤੇ ਜੇ ਹੁਲਾਰਾ ਦਿੱਤਾ ਗਿਆ ਤੇ ਉਸ ਦਾ ਕੋਈ ਸਿਰਾ ਕਿਨਾਰਾ ਕਿਉਂ ਨਹੀਂ ਲਾਇਆ ਗਿਆ? ਜੇ ਇਸ ਦੂਸਰੇ ਧਰਨੇ ਦੀ ਨੌਬਤ ਆਉਣ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿਣੀ ਸੀ।
ਇੱਥੇ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੀ ਵੰਡ, ਸਰਕਾਰ ਦਾ ਪ੍ਰੋਗਰਾਮ, ਸਰਕਾਰ ਦੀਆਂ ਨੀਤੀਆਂ ਬਣਾਉਣ ਦੇ ਵਿੱਚ ਕਾਫੀ ਖਾਮੀਆਂ ਕਮੀਆਂ ਰਹਿ ਗਈਆਂ, ਜਿਨ੍ਹਾਂ ਕਰਕੇ ਜੋ ਤੁਸੀਂ ਦੇਖ ਰਹੇ ਹੋ, ਇਹ ਕਿਸਾਨਾਂ ਨੂੰ ਦੁਬਾਰਾ ਹਥਿਆਰ ਚੁੱਕਣੇ ਪਏ ਆ। ਔਰ ਉਹ ਵੀ ਜੋ ਕੁਝ ਵੀ ਹੋ ਰਿਹਾ, ਅੱਜ ਫਿਰ ਮੀਟਿੰਗ ਤੋਂ ਬਾਅਦ ਪਤਾ ਲੱਗ ਜਾਏਗਾ।